ਪ੍ਰੀਮੀਅਰ ਡਗ ਫੋਰਡ ਨੇ ਓਨਟਾਰੀਓ ਦੇ ਵਿਗਿਆਨੀਆਂ ਨੂੰ ਚੇਤਾਵਨੀ ਦਿੱਤੀ ਹੈ ਕਿ ਜੋ ਖੋਜ ਪ੍ਰਯੋਗਾਂ ਦੇ ਵਿੱਚ ਬਿੱਲੀਆਂ ਅਤੇ ਕੁੱਤਿਆਂ ਦੀ ਵਰਤੋਂ ਕਰਨ ਦੀ ਪ੍ਰਕਿਰਿਆ ਨੂੰ ਬੰਦ ਕੀਤਾ ਜਾਵੇ। ਫੋਰਡ ਨੇ ਕਿਹਾ ਕਿ ਲੰਡਨ ਦੇ ਲਾਸਨ ਰਿਸਰਚ ਇੰਸਟੀਚਿਊਟ ਅਤੇ Saint Joseph health care London ਦੇ ਵੱਲੋਂ ਮਨਜ਼ੂਰੀ ਦਿੱਤੀ ਗਈ ਦਿਲ ਦੀ ਜਾਂਚ ਦੇ ਵਿੱਚ ਬਿਗਲਾਂ ਦੀ ਵਰਤੋਂ ਨਾਮਨਜ਼ੂਰ ਹੈ ਅਤੇ ਕੁਝ ਜਾਨਵਰਾਂ ਤੇ ਟੈਸਟਿੰਗ ਉੱਤੇ ਪਾਬੰਦੀ ਲਗਾਉਣ ਦੇ ਲਈ ਕਾਨੂੰਨ ਪੇਸ਼ ਕਰਨ ਦਾ ਦਾਅਵਾ ਵੀ ਕੀਤਾ ਗਿਆ ਹੈ। ਫੋਰਡ ਦੀਆਂ ਇਹ ਟਿੱਪਣੀਆਂ ਟੋਰਾਂਟੋ ਯੂਨੀਵਰਸਿਟੀ ਦੇ Dalla Lana School of Public Health ਵਿਖੇ ਇਨਵੈਸਟੀਗੇਟਿਵ ਜਰਨਲਿਜ਼ਮ ਬਿਊਰੋ ਵੱਲੋਂ ਪਿਛਲੇ ਹਫ਼ਤੇ ਜਾਰੀ ਕੀਤੇ ਗਏ ਇੱਕ ਲੇਖ ਦੇ ਨਾਲ ਸੰਬੰਧਿਤ ਨੇ, ਜਿਸ ਦੇ ਵਿੱਚ ਖੁਲਾਸਾ ਹੋਇਆ ਸੀ ਕਿ ਦਿਲ ਦੇ ਅਧਿਐਨ ਦੇ ਵਿੱਚ ਕੁੱਤਿਆਂ ਦੀ ਵਰਤੋਂ ਸਾਲਾਂ ਤੋਂ ਕੀਤੀ ਜਾ ਰਹੀ ਹੈ। ਖੋਜਕਰਤਾ ਕੁੱਤਿਆਂ ਨੂੰ ਇਥਨਾਈਜ਼ ਕਰਨ ਅਤੇ ਹੋਰ ਅਧਿਐਨ ਦੇ ਲਈ ਉਹਨਾਂ ਅੰਗਾਂ ਨੂੰ ਹਟਾਉਣ ਤੋਂ ਪਹਿਲਾਂ ਕੁੱਤਿਆਂ ਅਤੇ ਕਤੂਰਿਆਂ ਦੇ ਵਿੱਚ ਤਿੰਨ ਘੰਟੇ ਦੇ ਦਿਲ ਦੇ ਦੌਰੇ ਪੈਦਾ ਕਰ ਰਹੇ ਸਨ। ਫੋਰਡ ਨੇ ਕਿਹਾ ਕਿ ਬਿਲਕੁਲ ਨਾਮਨਜ਼ੂਰ ਹੈ। ਕਲਪਨਾ ਕਰੋ ਕਿ ਤੁਹਾਡਾ ਛੋਟਾ ਕੁੱਤਾ ਉੱਥੇ ਹੈ ਅਤੇ ਉਹ ਉਸ ਨੂੰ ਦਿਲ ਦਾ ਦੌਰਾ ਪਾਉਣ ਦੀ ਕੋਸ਼ਿਸ਼ ਕਰਦੇ ਨੇ। ਮਾੜੀ ਗੱਲ ਹੈ ਕਿ ਇਹ ਭਿਆਨਕ ਅਤੇ ਗੈਰ ਮਨੁੱਖੀ ਹੈ।